ਮਾਨ ਸਾਹਿਬ, ਅਯੋਧਿਆ ਜਾਓਗੇ ਜੀ?
ਮਾਨ ਸਾਹਿਬ, ਗਵਾ ਮੈਸੇਜ ਭੇਜਿਆ ਜੀ ਸਰਕਾਰ ਨੇ ਐਜ਼ ਏ MP ਤੁਹਾਨੂੰ?
ਕੋਈ ਨਿਮੰਤਰਨ ਆਇਆ ਤੁਹਾਨੂੰ ਉੱਥੋਂ ਰਾਮ ਮੰਦਿਰ ਵਾਸਤੇ ਜੀ?
ਅਯੋਧਿਆ ਦੇਖੋ, ਮੰਦਿਰ ਬਣਾਉਣਾ ਬਹੁਤ ਅੱਛੀ ਚੀਜ਼ ਹੈ, ਪਰ ਕਿਸੇ ਦੀ ਮਸੀਤ ਤੋੜ ਕੇ ਭੰਨ ਕੇ ਉਹਦੇ ਤੇ ਮੰਦਿਰ ਬਣਾਉਣਾ ਮੈਂ ਸਮਝਦਾ ਕਿ ਬਹੁਤ ਨਜਾਇਜ਼ ਗੱਲ ਹੈ। ਜਿਵੇਂ ਦਰਬਾਰ ਸਾਹਿਬ ਦੇ ਉੱਤੇ ਇੰਦਰਾ ਗਾਂਧੀ ਨੇ ਫੌਜ ਦੇ ਨਾਲ ਉੱਨੀ ਸੌ ਚੁਰਾਸੀ ਦੇ ਵਿੱਚ ਹਮਲੇ ਕੀਤੇ ਸੀਗੇ, ਇਸੇ ਤਰ੍ਹਾਂ ਉੱਨੀ ਸੌ ਬਾਨਵੇਂ ਦੇ ਵਿੱਚ ਮੋਦੀ ਸਾਹਿਬ, ਜੋਸ਼ੀ ਸਾਹਿਬ ਤੇ ਬੀਜੇਪੀ ਤੇ ਆਰਐਸਐਸ ਦੇ ਜਿਹੜੇ ਬੰਦੇ ਸੀਗੇ, ਉਹਨਾਂ ਨੇ ਜਾ ਕੇ ਹਮਲਾ ਕੀਤਾ ਬਾਬਰੀ ਮਸਜਿਦ ਦੇ ਉੱਤੇ। ਤੇ ਉਸ ਵਕਤ ਸੈਂਟਰ ਦੇ ਵਿੱਚ ਸਰਕਾਰ ਕਾਂਗਰਸ ਪਾਰਟੀ ਦੀ ਸੀ, ਉਦੋਂ ਪ੍ਰਾਈਮ ਮਿਨਿਸਟਰ ਨਰਸਿਮਹਾ ਰਾਓ ਸੀਗੇ। ਤੇ ਉਹਨਾਂ ਦੇ ਕੋਲੇ ਜਦੋਂ ਗੱਲ ਪਹੁੰਚੀ ਤੇ ਉਹਨਾਂ ਦੇ ਜਿਹੜੇ ਅੱਗੇ ਪਹਿਰੇਦਾਰ ਸੀ, ਉਹਨਾਂ ਨੇ ਕਿਹਾ ਕਿ ਨਰਸਿਮਹਾ ਰਾਓ ਅਜੇ ਸੁੱਤੇ ਪਏ ਹੈ। ਕਿ ਇਹ ਬਹੁਤ ਸ਼ਰਮ ਦੀ ਗੱਲ ਹੈ ਕਿ ਕਿਸੇ ਇਸਲਾਮਿਕ ਜਾਂ ਹੋਰ ਕਿਸੇ ਮਜ਼ਹਬ ਦਾ ਕੋਈ ਵੀ ਮੱਠ, ਮਸਜਿਦ, ਗੁਰਦੁਆਰਾ ਢਾਹ ਦੇਣਾ ਤੇ ਉਹਦੇ ਉੱਤੇ ਫੇਰ ਮੰਦਰ ਬਣਾ ਦੇਣਾ। ਜਿੰਨੇ ਵੀ ਇਸਲਾਮਿਕ ਮੁਲਕ ਹੈਗੇ ਹੈ, ਉਹਨਾਂ ਨੇ ਅਜੇ ਤੱਕ ਪ੍ਰੋਟੈਸਟ ਨਹੀਂ ਕੀਤਾ, ਜਿਹੜਾ ਕਿ ਮੈਂ ਸਮਝਦਾ ਕਿ ਇਹ ਵੀ ਸਾਰੇ ਇਸਲਾਮਿਕ ਮੁਲਕਾਂ ਦੀ ਬਹੁਤ ਭਾਰੀ ਅਣਗਹਿਲੀ ਹੈ ਤੇ ਮੋਦੀ ਸਾਹਿਬ ਨੂੰ ਅਜੇ ਵੀ ਪਿੱਛੇ ਹਟ ਜਾਣਾ ਚਾਹੀਦਾ, ਕਿਉਂ ਕਰਕੇ ਜਿਹੜੀ ਸਾਡਾ ਸੰਵਿਧਾਨ ਹੈ ਉਹ ਧਰਮ ਨਿਰਪੱਖ ਹੈ, ਸੈਕੂਲਰ ਹੈ ਤੇ ਪ੍ਰਾਈਮ ਮਿਨਿਸਟਰ ਕਿਸੇ ਵੀ ਮੰਦਿਰ ਦਾ ਉਦਘਾਟਨ ਜਾਂ ਗੁਰਦੁਆਰੇ ਦਾ ਨਹੀਂ ਕਰ ਸਕਦਾ ਹੈਗਾ। ਇਹ ਕਨਸਟੀਟਿਊਸ਼ਨ ਆਫ ਇੰਡੀਆ ਹੈਗੀ ਹੈ।
ਮਾਨ ਸਾਹਿਬ, ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਗੱਠਜੋੜ ਹੋਇਆ ਜੀ ਉੱਥੇ ਚੰਡੀਗੜ੍ਹ ਦੇ ਵਿੱਚ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋਗੇ? ਇੱਕ ਆਪੋਜੀਸ਼ਨ ਹੀ ਖਤਮ ਕਰ ਦਿੱਤੀ ਗਈ ਹੈ ਪੰਜਾਬ ਦੇ ਵਿੱਚ।
ਪੰਜਾਬ 'ਚ ਸਰ ਕਿਸ ਤਰ੍ਹਾਂ ਲੱਗਦਾ ਹੈਗਾ? ਤੁਸੀਂ ਤਾਂ ਆਵਾਜ਼ ਉਠਾਉਂਦੇ ਰਹਿੰਦੇ ਹੋ
ਉਹ ਤਾਂ ਟੁੱਟਿਆ ਫੁੱਟਿਆ ਉਹ ਤਾਂ ਪਿਆ ਹੈਗਾ, ਕੋਈ ਇਹ ਅੱਗੇ ਤਾਂ ਚੱਲਦੀ ਨਹੀਂ ਹੈ ਨਾ।
ਜੀ।
ਜਿਵੇਂ ਇਹ ਕੇਸ ਅੱਗੇ ਨਹੀਂ ਚੱਲ ਰਿਹਾ, ਉਹ ਵੀ ਨਹੀਂ ਅੱਗੇ ਚੱਲ ਰਿਹਾ। ਮੇਰਾ ਮਤਲਬ ਹੈ ਕਿ ਠੰਡੇ ਬਸਤੇ ਦੇ ਵਿੱਚ ਹੈਗਾ, ਪਤਾ ਨਹੀਂ ਹੋਊਗਾ ਕਿ ਨਹੀਂ ਹੋਊਗਾ।
ਜੀ।
ਦੋ ਹਜ਼ਾਰ ਚੌਵੀ ਲੋਕ ਸਭਾ ਇਲੈਕਸ਼ਨਾਂ ਨੂੰ ਲੈ ਕੇ ਕਿਵੇਂ ਪਾਰਟੀ ਦੀ ਤਿਆਰੀ ਹੈ, ਕਿਸ ਤਰ੍ਹਾਂ ਲੜੋਗੇ ਇਲੈਕਸ਼ਨ?
ਅਸੀਂ ਬੜੀ ਸੋਹਣੀ ਤਰ੍ਹਾਂ ਲੜਾਂਗੇ ਜੀ, ਬਹੁਤ ਕੰਮ ਕਰ ਰਹੇ ਹਾਂ ਤੇ ਅਸੀਂ ਜਿੱਤਾਂਗੇ ਵੀ ਤੇ ਕੰਮ ਵੀ ਬਹੁਤ ਅੱਛਾ ਕਰ ਰਹੇ ਹਾਂ।
ਮਾਨ ਸਾਹਿਬ।